ਦਬਰੀ ਸਿਵਲ ਹਸਪਤਾਲ ਵਿੱਚ ਦਿਨ ਰਾਤ ਇੱਕ ਸਰਜਨ ਤੇ एक गरीब किसान दे साल बचे हजार रुपए रिश्वत नोश लगा पहुंच के डॉक्टर हस्पाल प्रशासन दे खिलाफ जोरदार नारेबाजी की दोष लगाया कि सतारा साल का नौजवान पुत्र जो अज अमृतसर एक निजी हस्पता जिंदगी मौत की लड़ाई लड़ रहा है उसका मुफ्त इलाज करवाया जाए ਮੇਰਾ ਨਾਮ ਪ੍ਰੀਤਮ ਸਿੰਘ ਹੈ ਮੇਰਾ ਬੱਚਾ ਹੀ ਮਨਪ੍ਰੀਤ ਸਿੰਘ ਜਿਹਨੂੰ ਕਿ ਹਰਨੀਆਂ ਦਾ ਹੀ ਸਕੈਤ ਹੀ ਉਹ ਮੈਂ ਇੱਥੇ ਆ ਪਹਿਲਾਂ ਕਲਾਨੌਰ ਗਿਆ ਸੀ ਹਸਪੀਟਲ ਉੱਥੋਂ ਉਹਨਾਂ ਨੇ ਮੁੜ ਕੇ ਰੈਫਰਲ ਕਰਕੇ ਇੱਥੇ ਗਰਦਾਸਪੁਰ ਭੇਜਤਾ ਗਰਦਾਸਪੁਰ ਭੇਜਨ ਦੇ ਨਾਲ ਇਹਨਾਂ ਨੇ ਪ੍ਰਸ਼ਨ ਕੀਤਾ ਪ੍ਰਸ਼ਨ ਕਰਦੇ ਸਮੇਂ ਮੇਰੇ ਕੋਲ ਪਹਿਲਾਂ 1000 ਰੁਪਏ ਫੀਸ ਜਮ੍ਹਾਂ ਕਰਵਾਈ ਗਈ ਉਸ ਤੋਂ ਬਾਅਦ 3000 ਰੁਪਏ ਉਹਨੇ ਅੰਦਰ ਲਿਆ ਜਦੋਂ ਪ੍ਰਸ਼ਨ ਕਰਨ ਦੇ ਸੀ ਉਸ ਤੋਂ ਬਾਅਦ ਮੁੜ ਕੇ ਬਾਅਦ ਦੇ ਵਿੱਚ ਠੀਕ ਉਹਨਾਂ ਨੇ ਕਿਹਾ ਵੀ ਇਹ ਪ੍ਰਸ਼ਨ ਜਿਆਦਾ ਰਿਸਕੀ ਹੈ ਇਸ ਕਾਰਨ ਕਰਕੇ ਇਹ ਬੱਚੇ ਦੇ ਬਾਰੋਂ ਡਾਕਟਰ ਮਗਾਇਆ ਮਗਾਇਆ ਜਾਣਾ ਉਸਨੇ ਮੈਨੂੰ ਕੋ 18000 ਰੁਪਇਆ ਲਿਆ ਅਤੇ ਮੇਰੇ ਬੱਚੇ ਦਾ ਪ੍ਰਸ਼ਨ ਕਰ ਦਿੱਤਾ ਪ੍ਰਸ਼ਨ ਹੋਣ ਤੋਂ 4 ਮਹੀਨੇ ਬਾਅਦ ਮੈਂ ਹੀ ਇੱਥੇ ਚੈੱਕ ਕਰਾਉਂਦੇ ਰਹੇ ਪਰ ਉਹਨਾਂ ਨੇ ਸਾਨੂੰ ਟਣਕਾ ਦਿੰਦਾ ਰਿਹਾ ਉਸ ਤੋਂ ਬਾਅਦ ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਅਲਟਰਾਸਾਉਂਡ ਕਰਾਓ ਜਦੋਂ ਅਸੀਂ ਅਲਟਰਾਸਾਉਂਡ ਕਰਾਇਆ ਉਸੇ ਡਾਕਟਰ ਕੋਲੋਂ ਕਲਾਨੋਰੋਂ ਤੇ ਉਹ ਚੌਕ ਉਠਿਆ ਕਿ ਇਸ ਦਾ ਤੇ ਪ੍ਰਸ਼ਨ ਹੀ ਨਹੀਂ ਕੀਤਾ ਗਿਆ ਕਿਉਂਕਿ ਇਹਦਾ ਇਹ ਪ੍ਰਸ਼ਨ ਹੀ ਨਹੀਂ ਹੋਇਆ ਜੋ ਕੁਝ ਵੀ ਇਹਦਾ ਇਹ ਅੰਦਰੇ ਹੀ ਹੈ ਜਿਹਦੇ ਕਾਰਨ ਕਰਕੇ ਹੁਣ ਮੇਰਾ ਬੱਚਾ ਅੰਬਰਸਰ ਆਕਾਸ਼ਦੀਪ ਹਸਪੀਟਲ ਦੇ ਵਿੱਚ ਦਾਖਲਿਆ ਮੈਂ ਇਹ ਇਨਸਾਫ ਚਾਹੁੰਨਾ ਵਾਂ ਕਿ ਮੇਰੇ ਨਾਲ ਇਹੋ ਜਿਹਾ ਤਕਾ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਅਤੇ ਮੈਨੂੰ ਇਨਸਾਫ ਦਿੱਤਾ ਜਾਏ ਪੈਸੇ ਡਾਕਟਰ ਵਿਸ਼ਾਲ ਦਾ ਕੰਪਿਊਟਰ ਜੋ ਕਿ ਮੈਨੂੰ ਨਹੀਂ ਸੀ ਪਤਾ ਕਿ ਇਹ ਪ੍ਰਾਈਵੇਟ ਹੈ ਉਹ ਬਾਅਦ ਚ ਪਤਾ ਚੱਲਿਆ ਉਸ ਨੇ ਉਹਨੂੰ ਕੰਪਿਊਟਰ ਨੂੰ ਪੈਸੇ ਦਿੱਤੇ ਜੀ ਕੋਈ ਐਸਾ ਮੋਨਾ ਗੱਲ ਕੀਤੀ ਵੀ ਸਿਰ ਸੱਜੇ ਹਾਂ ਸਾਰਿਆਂ ਨਾਲ ਗੱਲ ਹੋਈ ਹੈ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਅਸੀਂ ਇਹਨਾਂ ਵੀਰਾਂ ਕੋ ਗਏ ਅਤੇ ਇਹਨਾਂ ਨੇ ਸਾਨੂੰ ਇੱਥੇ ਲਿਆ ਕੇ ਸਾਡੀ ਗੱਲਬਾਤ ਤੁਹਾਡੇ ਨਾਲ ਕਰਾਈ ਜਿਹੜਾ ਕੰਪਿਊਟਰ ਮੇਡਿਕਲ ਸਟੋਰ ਚਲਾਉਂਦਾ ਆਪਣਾ ਤੇ ਵੇ ਕੰਪਿਊਟਰ ਜੋ ਹੈ ਉਹ ਇੱਥੇ ਆਪਣਾ ਮੈਡੀਕਲ ਸਟੋਰ ਚਲਾਉਂਦਾ ਜੀ ਖੌਣੇ ਖਾਨੇ ਡਾਕਟਰ ਮੁਰਦਾਬਾਦ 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 ਹਸਪਤਾਲ ਦਾ ਕਟਿਆ ਪ੍ਰਬੰਧ ਮੁਰਦਾਬਾਦ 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 ਸਰਕਾਰ ਮੁਰਦਾਬਾਦ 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 ਆੜਾ ਮੁੱਖ ਮੰਤਰੀ ਮਰਦਾਬਾਦ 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 ਜਿਚਵਤ ਖੋ ਡਾਕਟਰ ਮਰਦਾਬਾਦ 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 ਡਾਕਟਰ ਵਿਸ਼ਾਲ ਮਰਦਾਬਾਦ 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 ਨਿਜਮਤ ਲੈਣ ਵਾਲਾ ਡਾਕਟਰ ਮਰਦਾਬਾਦ ਹਸਪਤਾਲ ਬਬਰੀ ਵਿੱਚ ਪਹੁੰਚੇ ਆ ਇੱਥੇ ਸਾਡੇ ਇੱਕ ਕਿਸਾਨ ਜੋ ਕਿ ਬਹੁਤ ਗਰੀਬ ਆਦਮੀ ਹੈ ਉਹਦੇ ਬੇਟੇ ਦਾ ਇਹਦੇ ਬੇਟੇ ਦਾ ਡਾਕਟਰ ਵਿਸ਼ਾਲ ਨੇ 1 ਨਵੰਬਰ ਨੂੰ ਖਰਨੀਆਂ ਦਾ ਆਪਰੇਸ਼ਨ ਕੀਤਾ ਜਿਹੜਾ ਕਿ ਆਪਰੇਸ਼ਨ ਥੀਏਟਰ 'ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸ਼ਿਵਲ ਦਾ ਰੱਖਿਆ ਹੋਇਆ ਜਿਹਦੀ ਗਰਦਾਸ਼ਪੁਰ ਦੇ ਅੰਦਰ ਮੈਡੀਕਲ ਸਟੋਰ ਚਲਾਉਂਦਾ ਹੈ ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗਮਰਾਹ ਕਰਕੇ ਉਹਨਾਂ ਦੀ ਜੇਬ 'ਚੋਂ ਰਿਸ਼ਵਤ ਲੈ ਕੇ ਡਾਕਟਰ ਦੇ ਨਾਲ ਸਾਂਝੀ ਕਰਕੇ ਉਹ ਰਿਸ਼ਵਤ ਹਜਮ ਕੀਤੀ ਜਾਂਦੀ ਹੈ ਡਾਕਟਰ ਔਰ ਮਰੀਜ਼ ਔਰ ਉਹ ਕੰਪਿਊਟਰ ਤਿੰਨੂੰ ਆਪਰੇਸ਼ਨ ਥੀਟਰ ਦੇ ਅੰਦਰ ਜਾਂਦੇ ਆ ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਿਊਟਰ ਬਾਹਰ ਆਉਂਦਾ ਉਹ ਆ ਕੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਟ ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ 3000 ਰੁਪਿਆ ਦਿਓ ਇਹਦੇ ਕੋਲੋਂ 3000 ਰੁਪਿਆ ਲਿਆ ਜਾਂਦਾ ਉਹਦੇ ਤੋਂ ਡੇਢ ਘੰਟੇ ਬਾਅਦ ਉਹੀ ਕੰਪਿਊਟਰ ਵਾਪਸ ਆਉਂਦਾ ਆਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ ਡਾਕਟਰ ਦੇ ਵੱਸ ਦੀ ਗੱਲ ਨਹੀਂ ਏ ਔਰ ਉਹਨੂੰ ਨਵਾਂ 12ਵੇਂ ਸ਼ਿਵਲ ਚੋਂ ਡਾਕਟਰ ਬੁਲਾਉਣਾ ਪਏਗਾ ਜਿੱਦੀ 60000 ਰੁਪਇਆ ਫੀਸ ਹੈ ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੋਂਦਾ ਪੈਂਦਾ ਇਹਦੀ ਮਿਛੀ ਜ ਰੋਂਦੀ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਮਾ ਤੜੋ ਮੈਂ ਤੁਹਾਡੀ ਮਦਦ ਕਰਨਾ ਮੈਂ 20000 ਰੁਪਏ ਚ ਤੁਹਾਡੀ ਗੱਲ ਕਰਵਾ ਦੇਣਾ ਇਹਨਾਂ ਦੇ ਅੱਗੋਂ ਫਿਰ ਰੋਂਨ ਤੋਂ ਬਾਅਦ 18000 ਰੁਪਏ ਚ ਗੱਲ ਮੁੱਕਦੀ ਆ ਔਰ 18000 ਰੁਪਇਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਟਰ ਜਾਣ ਤੋਂ ਆਪਰੇਸ਼ਨ ਥੀਟਰ ਜਾਣ ਤੋਂ ਪਹਿਲਾਂ ਉੱਥੇ ਜਾ ਕੇ 18000 ਰੁਪਇਆ ਲਿਆ ਜਾਂਦਾ ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਟਰ ਤੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ 10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ ਅੱਜ ਦੀ ਡੇਢ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸ਼ਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ ਜਿੱਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਸਕਦਾ ਏ ਵੇਖੋ ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਹੈ। ਔਰ ਉਹਦਾ ਇਲਾਜ ਚੱਲ ਰਿਹਾ ਜੀ। ਇਹ ਬੱਚਾ ਜਿਹੜਾ ਅੰਮ੍ਰਿਤਸਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ। ਜਿਹਦਾ ਰੋਜ਼ ਖਰਚਾ ਆ ਰਿਹਾ ਤੇ ਬਾਪ ਉਹ ਖਰਚਾ ਦੇਣ ਤੇ ਵੀ ਕਾਬਲ ਨਹੀਂ ਹੈ। ਪਰ ਉਹ ਵਿਚਾਰਾ ਕਿੱਥੋਂ ਆਪਣੇ ਬੱਚੇ ਨੂੰ ਬਚਾਉਣ ਲਈ ਪੈਸੇ ਕਰਜ਼ੇ ਤੇ ਚੁੱਕ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਿਹਾ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਸਰਕਾਰ ਇਥੋਂ ਦੇ ਚੇਅਰਮੈਨ ਜੋ ਆਮ ਆਦਮੀ ਪਾਰਟੀ ਦੇ ਆ ਬਹਿਲ ਸਾਹਿਬ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਹਸਪਤਾਲ ਦੀ ਹਾਲਤ ਵੱਲ ਧਿਆਨ ਦਿੱਤਾ ਜਾਏ ਮਰੀਜ਼ਾਂ ਦੀ ਜਿਹੜੀ ਲੋਟ ਹੋ ਰਹੀ ਆ ਲੁੱਟ ਨੂੰ ਬਚਾਇਆ ਜਾਏ ਤਾਂ ਕਿ ਅੱਗੇ ਆਉਣ ਵਾਲੇ ਮਰੀਜ਼ ਵੀ ਜੋ ਹੈ ਉਹ ਬਚ ਜਾਣ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਹਸਪਤਾਲ ਵਾਲਾ ਡਾਕਟਰ ਜਾਏਗਾ ਪ੍ਰਾਈਵੇਟ ਸਟੋਰ ਤੋਂ ਦਵਾਈ ਲਿਆ ਕੇ ਦੇਵੇਗਾ ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹਦੇ ਕੋਲੋਂ ਜੋ 21000 ਰੁਪਏ ਚਲਾ ਗਿਆ ਉਹ ਕਿਛ ਡਾਕਟਰ ਦੀ ਜੇਬ ਵਿੱਚ ਗਿਆ ਔਰ ਕਿੱਥੇ ਗਿਆ ਮੁੱਖ ਮੰਤਰੀ ਸਾਹਿਬ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੀ ਸੰਗਤ ਵੱਲੋਂ ਕਿ ਇਸ ਮਸਲੇ ਨੂੰ ਗੰभीरता ਨਾਲ ਲੈਂਦੇ ਹੋਏ ਇਸ ਮੇਰੇ ਵੀਰ ਨੂੰ ਇਨਸਾਫ਼ ਦਵਾਇਆ ਜਾਵੇ ਕਿੰਨੀ ਏਜ ਆ ਬੱਚੇ ਦੀ ਤੇ ਕੀ ਕਾਰਵਾਈ ਚਾਹੁੰਦੇ ਹੋ ਡਾਕਟਰ ਦੇ ਖਿਲਾਫ ਬੱਚਾ 17 ਸਾਲ ਦੀ ਏਜ ਆ ਜੀ ਬੱਚਾ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉਹਦੇ ਦੋਨੋਂ ਸਾਈਡ ਹਰਨੀਆਂ ਹੋ ਗਈਆਂ ਨੇ ਔਰ ਇਨਸਪੈਕਸ਼ਨ ਇੰਨੀ ਜ਼ਿਆਦਾ ਹੋ ਗਈ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈੱਡ ਦੇ ਉੱਪਰ ਬੱਚਾ ਪਿਆ ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ ਅਸੀਂ ਕਹਿੰਦੇ ਆ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ ਡਾਕਟਰ ਤੇ ਬੰਦੀ ਜੋ ਰਿਸ਼ਵਤ ਦੀ ਕਾਰਵਾਈ ਆ ਉਹ ਵੀ ਕੀਤੀ ਜਾਏ ਬਲਾਂ ਦੀ ਸ਼ਿਕਾਇਤ ਕੋਈ ਕੰਪਲੇਂਟ ਆਈ ਸੀ ਮੈਨੂੰ ਕਿ ਡਾਕਟਰ ਵਿਸ਼ਾਲ ਨੇ ਕਪ੍ਰੇਸ਼ਨ ਕੀਤਾ ਹੈ ਤੇ ਕੋਈ ਉਹਦੇ ਨਾਲ ਕੋਈ ਬਾਹਰ ਦਾ ਬੰਦਾ ਕੋਈ ਕੰਪਲ ਲੱਗ ਲੱਗ ਜਿਹਨੇ ਪੈਸੇ ਲਏ ਕੋਲ ਤੇ ਮੈਂ ਦੋਨਾਂ ਤਰ੍ਹਾਂ ਦੇ ਬਿਆਨ ਲਿਆ ਬਿਆਨ ਲੈਣ ਤੋਂ ਬਾਅਦ ਮੈਂ ਇੱਕ ਇੱਕ 3 ਮੈਂਬਰ ਦੀ ਕਮੇਟੀ ਮਾਈ ਹੈ ਜਿਹੜੇ ਚ ਐਕਸਪਰਟ ਡਾਕਟਰ ਦੇ ਇੱਕ ਸਰਜਰੀ ਸਪੈਸ਼ਲਿਸਟ ਇੱਕ ਮੈਂ ਮੈਡੀਕਲੋਗਿਕ ਐਕਸਪਰਟ ਤੇ ਇੱਕ ਸਾਈਕੀਆਟ੍ਰੀ ਡਾਕਟਰ ਤਿੰਨੋਂ ਕਮੇਟੀ ਮਾਈ ਹੈ ਜਿਹੜੇ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਉਹਦੇ ਜੋ ਬਿਆਨ ਹੈ ਉਹ ਬਿਆਨ ਲੈ ਕੇ ਕਰਕੇ ਉਹਦੇ ਚ ਕਮੇਟੀ ਜੋ ਰਿਪੋਰਟ ਵਿੱਚ ਦੇਣਗੇ ਜੋ ਸਰਪੋਰਟਸ ਵਿੱਚ ਲੱਗਾ ਕਿਸੇ ਕਿਸੇ ਦਾ ਦੋਸ਼ ਹੈਗਾ ਤੇ ਫਿਰ ਨਿਜਮਾਨ ਤਰ੍ਹਾਂ ਨਾਲ ਮੈਂ ਉਚਿਤ ਕਰ ਲਿਖਦੇ ਉਹਦੇ ਗੈਸਟ ਕਰਨ ਨਾਲ ਲਿਖਿਤਾ ਕਰਨ ਕਰਦਾਂਗੇ ਪਰ ਉਹਨਾਂ ਵਿੱਚ ਇੱਕ ਲੜਕਾ ਜੋ ਬਿਆਨ ਲੈ ਰਿਹਾ ਲੜਕਾ ਬਾਹਰ ਦਾ ਹੈ ਕੋਈ ਜਿਹੜਾ ਜਿੰਨੇ ਪੈਸੇ ਲਿਆ ਉਹ ਡਾਕਟਰ ਉੱਪਰ ਡਾਇਰੈਕਟ ਅਪਰੋਚ ਨਹੀਂ ਲਾ ਰਿ ਉਹਨੂੰ ਸਾਨੂੰ ਬਰਾਂਡ ਤੇ ਪੜਾ ਮਾਰੀ ਥੋੜੀ ਜੀ ਨਾ ਉਹ ਲੜਕਾ ਬਾਹਰ ਤੇ ਉਹ ਕਹਿ ਰਿਹਾ ਕਿ ਉਹਦੇ ਥਰੂ ਡਾਕਟਰ ਸਾਹਿਬ ਨੂੰ ਪੈਸੇ ਪੈਸੇ ਲਏ ਪਰ ਉਹ ਡਾਕਟਰ ਵਿਸ਼ਾਲ ਕਹਿੰਦੇ ਉਹ ਡਾਕਟਰ ਮੇਰਾ ਲੜਕਾ ਨਹੀਂ ਹੈ ਉਹ ਲੜਕਾ ਬਾਹਰ ਤੇ ਐਮ ਆ ਰਿਹਾ ਹੈ ਲੜਕੇ ਨੇ ਮੈਂ ਫੋਨ ਫੋਨ ਤੇ ਲੜਕਾ ਬੁਲਾਇਆ ਸੀਗਾ ਪਰ ਉਹ ਕਹਿੰਦਾ ਉਹ ਹੈ ਕਿ ਕਦਮ ਮੈਂ ਖਾਸ ਕਰ ਕਦੀ ਕਦੀ ਆਣਾ ਮੈਂ ਮੈਂ ਤੇ ਐਮ ਆ ਦਾ ਕੰਮ ਕਰਦਾ ਹੈ ਉਹ ਬਿਲਕੁਲ ਨਹੀਂ ਕਰਦਾ ਮੈਂ ਪੈਸੇ ਨਹੀਂ ਲੈਂਦਾ ਆਊਟਸਾਈਡਰ ਬੰਦਾ ਉਹ ਉਸ ਕੋਲ ਲੋੜ ਹੈਗਾ ਵੀ ਆ ਕੇ ਉਹ ਡਾਕਟਰ ਕਰ ਬਿਲਕੁਲ ਬਿਲਕੁਲ ਆਊਟ ਨਹੀਂ ਹੈ ਬਿਲਕੁਲ ਆਊਟ ਨਹੀਂ ਹੈ ਫਿਰ ਉਹ ਬੰਦਾ ਕੀ ਕਰ ਰਿਹਾ ਉਹ ਬੰਦਾ ਜਿਲ ਅ ਕੁਛ ਹੋਇਆ ਤਾਂ ਅਸੀਂ ਉਹਦੇ ਅਗੇਰਸ ਕਾਰਵੇ ਜਰੂਰ ਕਰਾਂਗੇ ਕਰ ਲਿਖੂ ਪੇ ਲਿਖਾਂ ਕਰ ਪਰਿਵਾਰ ਕੀ ਕਹਿ ਰਿਹਾ ਕਿਨੇ ਪੈਸੇ ਲੈਂਦਾਂ ਹੋਇਆ ਪਰਿਵਾਰ ਨੇ ਲਿਖਿਆ ਸੀ 18000 ਰੁਪਏ ਲਿਆਦਾਂ ਸਰ ਜੀ ਬੰਨੋ ਇਹ ਕਾ ਦਾ ਪ੍ਰੈਸ਼ਰ ਸੀਗਾ ਇਹ ਹੈ ਇਹ ਵੈਰੀ ਕੋਸਰ ਪ੍ਰੈਸ਼ਰ ਸੀਗਾ ਮਾਮੂਲੀਆ ਪ੍ਰੈਸ਼ਰ ਦਾ ਛੋਟਾ ਪ੍ਰੈਸ਼ਰ ਹੁੰਦਾ ਕਾ ਫਿਰ ਉਹ ਕਹਿ ਰਹੇ ਆ ਆਪਰੇਸ਼ਨ ਵੀ ਨਹੀਂ ਕੀਤਾ ਪੈਸੇ ਵੀ ਲੈ ਲਏ ਉਹ ਹੁਣ ਉਹਦੀ ਉਹਦੀ ਕਰ ਰਿਹਾ ਇਨਕੁਆਰੀ ਕਰ ਰਿਹਾ ਸਾਰੀ ਅਸੀਂ ਜਰਦਾ ਇੱਧੇ ਪੈਸੇ ਬਣਦੇ ਨੇ ਪ੍ਰੈਸ਼ਰ ਦੇ ਜਾਂ ਬਿਲਕੁਲ ਸਰਕਾਰੀ ਕੋਈ ਪੈਸਾ ਨਹੀਂ ਬਣਦਾ ਟੋਟਲ ਫਰੀ ਹੁੰਦਾ ਬਿਲਕੁਲ